ਉਹ ਤਾਂ ਹੀ ਹੱਲ ਹੋਊਗਾ ਜੇ ਥੱਲੇ ਆਏਗਾ।
ਤੇਰਾ ਮੁਕੱਦਮਾ ਕੈਂਸਲ ਕਰਤਾ, ਥੱਲੇ ਆ ਜਾ। ਉਹ ਤੇਰੀ ਐਪਲੀਕੇਸ਼ਨ ਆ ਗਈ, ਅਸੀਂ ਕੋਈ ਨਹੀਂ ਮੁਕੱਦਮਾ ਕੈਂਸਲ ਅੱਜ ਹੀ ਕਰ ਦਿੰਦੇ, ਥੱਲੇ ਆ ਜਾ। ਆ ਤਹਿਸੀਲਦਾਰ ਸਾਹਿਬ ਆ ਗਏ, ਪੱਤਰਕਾਰ ਵੀ ਆਏ ਨੇ ਸਾਰੇ, ਠੀਕ ਹੈ। ਮੈਂ SHO Patran ਆਇਆ ਹੋਇਆ, ਤੇਰਾ ਮੁਕੱਦਮਾ ਅਸੀਂ ਕਰ ਦਿੰਦੇ ਹਾਂ ਸਾਰਾ, ਨੀਚੇ ਆ ਕੇ ਗੱਲਬਾਤ ਕਰ ਸਕਦੇ। ਬਿਆਨ ਲਿਖਾ, ਬਾਕੀ ਜਿਹੜੇ ਕੋਈ ਹੋਰ ਤੇਰੇ ਘਰਦਿਆਂ ਦੇ ਹੈਗੇ ਨੇ ਜਿਹੜੇ ਬੰਦੇ ਉੱਥੇ ਸੀ, ਸਾਰਿਆਂ ਦੇ ਸਟੇਟਮੈਂਟ ਲਿਖਾ ਕੇ ਸਾਡੇ ਕੋਲ, ਅਸੀਂ ਅੱਜ ਹੀ ਕਰਦੇ ਹਾਂ ਸਾਰਾ। ਆ ਜਾ ਥੱਲੇ।
FIR ਦੀ ਕਾਪੀ ਪਾੜੀ ਜਾਵੇ। ਦੇਖੋ, ਆਏਂ ਨਾ ਤਾਂ ਮੈਨੂੰ ਤੁਹਾਡੀ ਸਮਝ ਆ ਰਹੀ ਹੈ, ਨਾ ਕਿਸੇ ਪੁਲਿਸ ਮੁਲਾਜ਼ਮ ਨੂੰ ਸਮਝ ਆ ਰਹੀ ਹੈ। ਤੁਸੀਂ ਨੀਚੇ ਆ ਕੇ ਆਪਣੀ ਗੱਲ ਰੱਖੋ ਜਦ ਮੈਂ ਇੱਥੇ ਖੜਾ। ਐਦਾਂ ਸਾਨੂੰ ਕੁਝ ਨਹੀਂ ਸਮਝ ਆ ਰਿਹਾ।
ਕਿਹੜੇ ਪਾਸੇ?
ਤੁਸੀਂ ਨੀਚੇ ਆ ਜਾਓ।
ਮੈਂ ਪੁੱਛ ਰਿਹਾ।
ਤੁਸੀਂ ਇਸ ਕਾਗਜ਼ ਤੇ ਸਾਈਨ ਕਰੋ, ਮੈਂ ਆਪਣੇ ਆਪ ਹੀ ਤੁਹਾਡਾ ਮੁਕੱਦਮਾ ਫਾੜ ਦਿੰਦਾ। ਕੋਰਟ ਦੇ ਵਿੱਚ ਵੀ ਮੈਂ ਹੀ ਬਿਆਨ ਦੇ ਦੂੰਗਾ, ਆ ਜਾਓ। ਇਸ ਤਰੀਕੇ ਨਾਲ ਮੈਨੂੰ ਕੁਝ ਨਹੀਂ ਸਮਝ ਆ ਰਿਹਾ, ਤੁਸੀਂ ਕੀ ਕਹਿਣਾ ਚਾਹ ਰਹੇ ਹੋ। ਮੈਂ ਉੱਪਰ ਆ ਜਾਂ ਗੱਲ ਕਰਨ ਲਈ ਤੁਹਾਡੇ ਨਾਲ?
ਇੱਥੇ।
ਮੈਂ ਆ ਗਿਆ ਇੱਥੇ।
SDM साहब खुद आ रहे हैं भैया, नीचे आके साइन कर दो।
ਆ ਜਾਓ। ਆ ਜਾਓ, ਆ ਜਾਓ, ਆ ਜਾਓ।
आप साइन कर दो, FIR cancel कर। आराम से आओ, आराम से नीचे आ जाओ।
ਕਰਾ ਦਿੰਦੇ ਤੇਰਾ। ਆ ਜਾ, ਕੋਈ ਗੱਲ ਨਹੀਂ।
ਜਨਾਬ ਬੈਠੇ ਨੇ ਅਫਸਰ ਸਾਹਿਬ ਉੱਤੇ।
ਮੈਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਜੋ ਇਹਨੂੰ ਪਿਲਾਓ ਪਹਿਲਾਂ ਕੁਛ।
ਆਰਾਮ ਸੇ, ਆਰਾਮ ਨਾਲ।
क्या मामला है आपका, कैसे चढ़े टंकी पर आप?
भाई, पानी लेके दो यार।
ਮੈਂ ਆ ਗਿਆ, ਜੋ ਵੀ ਤੁਹਾਡੀ ਪ੍ਰੋਬਲਮ ਹੈ ਮੈਨੂੰ ਦੱਸ ਦਿਓ। ਸਾਈਨ ਕਰ ਦਿਓ, ਕੋਈ ਗੱਲ ਨਹੀਂ। ਇਹਦੇ ਹਾਂ, ਇਹ ਤੁਸੀਂ ਪਰਚਾ ਦਰਜ ਕਰਾਉਣਾ ਕਿਸੇ ਤੇ? ਕੋਈ ਗੱਲ ਨਹੀਂ।
ਆ ਫੜੀ ਕਾਗਜ਼। ਹਸਪਤਾਲ ਲੈ ਜਾਓਗੇ ਹੁਣ ਇਹਨੂੰ? ਹਸਪਤਾਲ ਲੈ ਜਾਓਗੇ?
ਦੇਸਰਾਜ।
ਕਿਹੜਾ ਪਿੰਡ ਹੈ?
ਬਾਦਸ਼ਾਹਪੁਰੀ।
ਕੀ ਘਟਨਾ ਹੋਈ ਸੀ ਜਿਹੜੀ ਤੁਸੀਂ ਅੱਜ ਟੈਂਕੀ ਤੇ ਚੜ੍ਹਨਾ ਪਿਆ ਤੁਹਾਨੂੰ?
ਇਹ ਮੈਂ ਸਾਰੇ ਜਾਏ ਸੀ, ਘੱਗੇ ਵੀ ਜਾਏ, ਪਾਤੜਾਂ ਵੀ ਆ ਕੇ, ਮੇਰੀ ਸੁਣਾਈ ਨਹੀਂ ਹੋਈ ਕਿਤੇ ਵੀ। ਆਹ ਸੱਟਾਂ ਵੱਜ ਰਹੀਆਂ ਨੇ। ਜਦ ਜਮੇ ਅੱਕ ਗਿਆ ਮੈਂ, ਫਿਰ ਮੈਂ ਕਿਹਾ ਵੀ ਖੁਦਕੁਸ਼ੀ ਕਰਨ ਦਾ ਜਾਣ ਸੀ ਮੇਰਾ।
ਕੀ ਕਦੋਂ ਅੱਜ ਚੜ੍ਹੇ ਸੀ?
ਹਾਂ ਜੀ।
ਫਿਰ ਕਿਵੇਂ ਫੈਸਲਾ ਤੁਹਾਡਾ, ਟੈਂਕੀ ਤੋਂ ਕਿਵੇਂ ਉਤਰੇ?
ਮੰਗ ਆਹੀ ਕਰਦੇ ਆ ਜੀ ਵੀ ਆਪਾਂ ਕੋਈ ਅੱਗੇ ਕਾਨੂੰਨੀ ਕਾਰਵਾਈ ਨਹੀਂ ਕਰ ਸਕਦਾ ਜੀ। ਜਿਉਂ ਮੇਰੇ ਸੱਟਾਂ ਵੱਜੀਆਂ ਨੇ, ਦਵਾਈ ਮੈਨੂੰ ਸਰਕਾਰੀ ਹਸਪਤਾਲ ਵਿੱਚ ਉਹ ਮਿਲ ਜੇ ਵੀ ਦਾਖਲ ਕਰ ਲੈਣ ਮੈਨੂੰ।
ਅੱਜ ਸਵੇਰੇ ਮੈਨੂੰ ਮੈਸੇਜ ਲੱਗਿਆ ਸੀ ਮਾਨਯੋਗ ਐਸਡੀਐਮ ਸਾਹਿਬ ਤੋਂ ਕਿ ਇਸ ਤਰੀਕੇ ਦਾ ਕੋਈ ਕੇਸ ਹੈਗਾ ਤੇ ਮੈਂ ਉੱਥੇ ਮੌਕੇ ਤੇ ਪਹੁੰਚਿਆ। ਮੌਕੇ ਤੇ ਉੱਥੇ ਐਸਐਚਓ ਵੀ ਮੌਜੂਦ ਸੀ। ਤਾਂ ਉਸ ਬੰਦੇ ਦੇ ਮੈਂ ਦੇਖਿਆ ਕਿ ਉਹ ਟੈਂਕੀ ਦੇ ਉੱਪਰ ਚੜ੍ਹਾ ਸੀ ਤੇ ਉਹਦੇ ਹੱਥ ਦੇ ਵਿੱਚ ਤੇਲ ਦੀ ਬੋਤਲ ਸੀ ਤੇ ਉਹ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਅਸੀਂ ਉਸ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਸਪੀਕਰ ਦੇ ਵਿੱਚ ਅਨਾਉਂਸਮੈਂਟਸ ਕੀਤੀਆਂ ਮੈਨੇ, ਪਰ ਉਹ ਨਹੀਂ ਕਨਵਿੰਸ ਹੋ ਪਾ ਰਿਹਾ ਸੀ। ਤਾਂ ਫਿਰ ਮੈਨੇ ਖੁਦ ਟੈਂਕੀ ਦੇ ਉੱਪਰ ਚੜ੍ਹ ਕੇ ਉਹਨੂੰ ਮੈਨੇ ਕਨਵਿੰਸ ਕਰਕੇ ਨੀਚੇ ਉਤਾਰਿਆ ਤੇ ਉਹਨੂੰ ਹੁਣ ਪੁਲਿਸ ਦੇ ਹਵਾਲੇ ਕੀਤਾ ਤੇ ਬਾਕੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਮਾਮਲਾ ਉਹ ਬੰਦੇ ਦੇ ਸੱਟ ਲੱਗੀ ਹੋਈ ਸੀ ਤੇ ਉਹਦੇ ਕੋਈ ਪਰਚੇ ਦਾ ਮਾਮਲਾ ਸੀ ਤੇ ਉਹ ਥੋੜ੍ਹਾ ਮੈਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਲੱਗ ਰਿਹਾ ਸੀ ਤੇ ਅਸੀਂ ਉਹਨੂੰ ਪਿਆਰ ਦੇ ਨਾਲ ਨੀਚੇ ਉਤਾਰ ਕੇ ਬੈਠ ਕੇ ਉਸ ਨੂੰ ਚਾਹ ਪਾਣੀ ਪਿਲਾਈ ਹੈ ਤੇ ਹੁਣ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈ।
ਅਗਲੀ ਕਾਰਵਾਈ ਪੁਲਿਸ ਪ੍ਰਸ਼ਾਸਨ ਦੇ
ਅਗਲੀ ਕਾਰਵਾਈ ਪੁਲਿਸ ਪ੍ਰਸ਼ਾਸਨ ਕਰ ਰਹੀ ਹੈ।
ਬੰਦਾ ਠੀਕ ਹੈ ਸਰ ਜੀ ਹੁਣ?
ਹਾਂ, ਫਿਲਹਾਲ ਬਿਲਕੁਲ ਠੀਕ ਹੈ ਉਹ।
ਜੀ, ਅੱਜ ਇੱਕ ਸ਼ਖਸ ਜਿਹੜਾ ਟੈਂਕੀ ਤੇ ਚੜ੍ਹਿਆ ਸੀ, ਉਹਦਾ ਨਾਂ ਦੇਸਰਾਜ ਹੈ ਜੀ। ਉਹ 24 ਤਰੀਕ ਨੂੰ ਰਾਤ ਨੂੰ ਦਾਰੂ ਪੀਤੀ ਹੋਈ ਸੀ ਉਹਦੀ ਤੇ ਉਹਨੇ ਸਾਡੇ ਮੁਲਾਜ਼ਮਾਂ ਦਾ ਨਾਕਾ ਲੱਗਿਆ ਹੋਇਆ ਸੀ, ਉਹਦੇ ਵਿੱਚ ਮੋਟਰਸਾਈਕਲ ਮਾਰਿਆ ਸੀ ਆ ਕੇ, ਜਿਹਦੇ ਨਾਲ ਸਾਡਾ ਇੱਕ ਮੁਲਾਜ਼ਮ ਜਿਹੜਾ ਇੰਜਰਡ ਹੋ ਗਿਆ ਸੀ। ਤੇ ਉਹਦੇ ਵਿੱਚ ਇਹਨੂੰ ਦੇਸਰਾਜ ਨੂੰ ਵੀ ਜਿਹੜੀਆਂ ਨੇ ਉਹ ਇੰਜਰੀਜ਼ ਆਈਆਂ ਸੀ ਤੇ ਦੇਸਰਾਜ ਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ ਸੀ ਔਰ ਉਹਦੇ ਵਿੱਚ ਜਿਹੜਾ ਇਹਦਾ ਮੁਆਇਨਾ ਕਰਾਇਆ, ਉਹਦੇ ਵਿੱਚ ਇਹਦੇ ਲਿਕਰ ਜਿਹੜੀ ਹੈ ਦਾਰੂ ਪੀਤੀ ਹੋਈ ਆਈ ਸੀ ਜੀ। ਤੇ ਉਸ ਬਿਹਾਫ ਤੇ ਅਸੀਂ ਜਿਹੜਾ ਕੇਸ ਰਜਿਸਟਰਡ ਕੀਤਾ ਸੀ।
ਜੀ।
ਉਹਦਾ ਜਿਹੜਾ ਐਕਸ਼ਨ ਹੈ ਉਹ ਗਲਤ ਹੈ। ਜਿਹੜਾ ਉਹ ਕਹਿੰਦਾ ਜੇ ਉਹਨੂੰ ਜੇ ਕੋਈ ਪ੍ਰੋਬਲਮ ਸੀ, ਉਹ ਸਾਡੇ ਕੋਲ ਆਉਂਦਾ, ਸਾਡੇ ਨਾਲ ਗੱਲਬਾਤ ਕਰਦਾ। ਐਕਸੀਡੈਂਟ ਦਾ ਕੇਸ ਰਜਿਸਟਰਡ ਕੀਤਾ ਹੋਇਆ ਸੀ ਇਹਦੇ ਤੇ, ਜੋ ਕਿ ਸਹੀ ਕਾਰਵਾਈ ਕੀਤੀ ਹੋਈ ਹੈ।
ਜੀ, ਹੁਣ ਟੈਂਕੀ
ਬਾਕੀ ਉਹ ਹੁਣ ਟੈਂਕੀ ਤੋਂ ਉਤਰ ਗਿਆ। ਅਸੀਂ ਜੋ ਵੀ ਉਹਦਾ ਦੇਖ ਕੇ ਉਹਦੀ ਐਪਲੀਕੇਸ਼ਨ ਲੈ ਲਈ ਹੈ ਅਸੀਂ।
ਜੀ।
ਤੇ ਜਿਵੇਂ ਵੀ ਹੋ ਸਕਿਆ ਉਹਦਾ ਹੱਲ ਕਰਾਂਗੇ।
ਠੀਕ ਹੈ।